ਮੇਰਾ ਨਾਮ ਬਰਿੰਦਰ ਕਪੂਰ ਪੋਲਾ ਸ਼ੰਕਰਨ ਕੰਪਨੀ ਤੋਂ ਅਸੀਂ ਚੰਡਾ ਗਰਾਊਂਡ ਵਿੱਚ ਫਿਰ ਇਹਦਾ ਫੇਰੀ ਮੂਵੀ ਵਾਲੀ ਰਾਇਲ ਸਰਕਸ ਲੈ ਕੇ ਆਏ ਆ ਤੇ ਲੋਕਾਂ ਵਾਸਤੇ ਇੱਥੇ ਕਈ ਨਵੀਆਂ ਆਈਟਮਾਂ ਜਿਵੇਂ ਕਿ ਲੰਡਨ ਵਿੱਚ ਦੁਬਈ ਸਿਟੀ ਮੰਦਿਰ ਕਈ ਨਵੀਆਂ-ਨਵੀਆਂ ਚੀਜ਼ਾਂ ਲੈ ਕੇ ਆਏ ਆ ਜੋ ਤੁਸੀਂ ਪਹਿਲੇ ਰਾਜਪੁਰਾ ਚੰਡਾ ਗਰਾਊਂਡ ਦੇ ਵਿੱਚ ਪਹਿਲੇ ਨਹੀਂ ਦੇਖੀਆਂ ਹੁੰਦੀਆਂ ਜਿਸ ਵਿੱਚ ਬੁਰਜ ਖਲੀਫਾ ਅਲਫਾ ਟਾਵਰ ਕਈ ਬਹੁਤ ਹੀ ਬਿਹਤਰੀਨ ਚੀਜ਼ਾਂ ਨੇ ਸੇਲਜ਼ ਦੇ ਸਟਾਲਸ ਵੀ ਨੇ ਖੜੋਣੀਆਂ ਦੀਆਂ ਦੁਕਾਨਾਂ ਵੀ ਆ ਜਿੱਥੇ ਤੁਹਾਨੂੰ ਇੱਕ ਛੱਤ ਦੇ ਅੰਦਰ पूरा मनोरंजन मेला देखने को मिलुगा ਤੇ ਫਿਰ 헤ਰਾ ਫੇਰੀ ਮੂਵੀ ਵਾਲੀ ਰਾਇਲ ਸਰਕਸ ਵੀ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗੀ ਜਿਸਦੇ ਤਿੰਨ ਸ਼ੋਅ ਹੋਇਆ ਕਰਨਗੇ 1 ਵਜੇ 4 ਵਜੇ 7:30 ਵਜੇ ਕੱਲ ਸੰਡੇ ਵਾਲੇ ਦਿਨ 4 ਮਈ ਨੂੰ ਐਮਐਲਏ ਸਾਹਿਬ ਵੱਲੋਂ ਇਸ ਦੀ ਓਪਨਿੰਗ ਕੀਤੀ ਜਾਊਗੀ ਜੋ ਕਿ ਇੱਕ ਹੀ ਸ਼ੋਅ ਚਲਾਇਆ ਜਾਊਗਾ ਸ਼ਾਮੀ 7:30 ਵਜੇ ਉਸ ਤੋਂ ਬਾਅਦ ਰੋਜ਼ਾਨਾ ਤਿੰਨ ਸ਼ੋਅ ਚਲਾਏ ਜਾਣਗੇ ਜਿਸ ਵਿੱਚ ਕਿ ਤੁਹਾਨੂੰ ਸਰਕਸ ਵੀ ਦਾ ਵੀ ਆਨੰਦ ਵੀ ਲੈ ਸਕਦੇ ਹੋ ਨਾਲ ਤੁਸੀਂ ਝੋਲੇ ਵੀ ਲਗਾ ਲੈ ਸਕਦੇ ਹੋ ਉਹਨੇ 2 ਘੰਟੇ ਦਾ ਸਰਕਸ ਦਾ ਸ਼ੋਅ ਹੋਊਗਾ ਜਿਸ ਵਿੱਚ ਤੁਹਾਨੂੰ ਕਈ ਜਾਨਵਰ ਵੀ ਦੇਖਣ ਨੂੰ ਮਿਲਣਗੇ ਕਈ ਹੋਰ ਵੀ ਆਈਟਮਾਂ ਦੇਖਣ ਨੂੰ ਮਿਲੂਗੀਆਂ ਕਈ ਆਰਟਿਸਟ ਦੇਖਣ ਨੂੰ ਮਿਲੂਗੇ ਮੰਗੋਲੀਆ ਆਰਟਿਸਟ ਦੇਖਣ ਨੂੰ ਮਿਲੂਗੇ ਤੇ ਕਈ ਹੋਰ ਜਨਵੈਸਟਿਕ ਆਈਟਮਸ ਵੀ ਦੇਖਣ ਨੂੰ ਮਿਲੂਗੀਆਂ ਤੇ ਲੋਕ ਇੱਥੇ ਆ ਕੇ ਸ਼ਾਪਿੰਗਸ ਵੀ ਕਰ ਸਕਦੇ ਨੇ ਝੂਲੇ ਵੀ ਲੈ ਸਕਦੇ ਨੇ ਸਭ ਖਾਣ ਪੀਣ ਦੇ ਸਟਾਲ ਵੀ ਦੇਖਣ ਨੂੰ ਮਿਲੂਗੇ ਲਾਈਟਿੰਗ ਦਾ ਇੱਕ ਨਵਾਂ ਪ੍ਰਦਰਸ਼ਨ ਦੇਖਣ ਨੂੰ ਮਿਲੂਗਾ ਜੋ ਕਿ ਰਾਜਪੁਰਾ ਝੰਡਾ ਗਰਾਊਂਡ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਹੈ ਕਿੰਨੇ ਸਾਲਾਂ ਤੋਂ ਤੁਸੀਂ ਸਰਕਸ ਤੇ ਤੁल्ल्या ਨਾਲ ਸੰਕਰ ਇਹ ਰਾਉਂਡਡ 70 ਸਾਲ ਪੁਰਾਣੀ ਸਰਕਸ ਹੈ ਜਿਸ ਇਸ ਫੇਰੇ ਫੇਰੀ ਮੂਵੀ ਵਾਲੀ ਰਾਇਲ ਸਰਕਸ ਹੈ ਲੋਕਾਂ ਦੇ ਲਈ ਇੱਥੇ ਅਸੀਂ ਚੰਡਾ ਗਰਾਊਂਡ ਦੇ ਵਿੱਚ ਲੈ ਕੇ ਆਏ ਆ ਤੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਵਦ ਤੋਂ ਵਦ ਆ ਕੇ ਇਸ ਦਾ ਆਨੰਦ ਮਾਣੋ ਚਾਦਰ ਰਾਇਲ ਸਰਕਸ ਵਿੱਚ ਕਿਲੰਦੀ ਸ਼ੋਕੀ ਹੋਈ ਉਹ ਏਨੀ ਜਗ੍ਹਾ ਹੋਈ ਸੀ ਤੇ ਸਾਡੋ ਸਰੇ ਬੰਬੇ ਦੇ ਵਿੱਚ ਕੀਤੀ ਗਈ ਸੀ ਜਿਹੜੀ ਰਾਇਲ ਸਰਕਸ ਦੇ ਵਿੱਚ ਸ਼ੂਟਿੰਗ ਕੀਤੀ ਗਈ ਸੀ ਤੇ ਉਸ ਦੀ ਜਿਹੜੀ 2002 ਸੰ ਦੇ ਵਿੱਚ ਕੀਤੀ ਗਈ ਸੀ ਜਿਹੜੀ ਤੁਸੀਂ ਆਪਾਂ ਦੇਖਦੇ ਆ ਫਿਰ ਇਹਦਾ ਫੇਰੀ ਮੂਵੀ ਉਹਦੇ ਵਿੱਚ ਤੇ 2010 ਵਿੱਚ ਕੀਤੀ ਗਈ ਸੀ ਕਈ ਸ਼ੂਟਿੰਗਾਂ ਇਸ ਸਰਕਸ ਦੇ ਵਿੱਚ ਕੀਤੀਆਂ ਜਾ ਚੁੱਕੀਆਂ ਹੈ ਤੇ ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਟਾਈਮ ਤੇ ਸ਼ੋਅ ਵੀ ਚੇਂਜ ਹੁੰਦੇ ਨੇ ਡੇਲੀ ਦੇ ਵਿੱਚ ਕੁਛ ਨਾ ਕੁਛ ਨਵੀਆਂ ਆਈਟਮਾਂ ਵੀ ਪਾਈਆਂ ਜਾਂਦੀਆਂ ਤੇ ਅਸੀਂ ਇਹੀ ਕਹਿਣਾ ਚਾਹਾਂਗੇ ਤੇ ਪੂਰੇ ਰਾਜਪੁਰਾ ਦੇ ਵਸਨੀਕਾਂ ਨੂੰ ਕਿ ਵੱਧ ਤੋਂ ਵੱਧ ਆ ਕੇ ਇਹਦਾ ਆਨੰਦ ਮਾਣੋ ਇੰਨੇ ਦਿਨ ਚੱਲੇਗੇ ਇਹ ਤੇ 1 ਮਹੀਨਾ ਰੱਖ ਕੇ ਚਲਾਈ ਜਾਏਗੀ ਸਰ ਇਹ ਕੱਲ ਜਿੱਦਾਂ 4 ਤਰੀਕ ਨੂੰ ਸ਼ੁਰੂ ਕੀਤੀ ਜਾ ਰਹੀ ਹੈ 2 ਜੂਨ ਤੱਕ ਚਲਾਈ ਜਾਏਗੀ ਬਾਕੀ ਲੋਕਾਂ ਦੇ ਰਿਸਪੌਂਸ ਦੇ ਉੱਤੇ ਉਸ ਨੂੰ ਅੱਗੇ ਵੀ ਹੋਰ ਵੀ ਵਧਾਇਆ ਜਾ ਸਕਦਾ ਸਰਕਲ ਦੇ ਇਲਾਵਾ ਇੱਥੇ ਹੋਰ ਕੁਝ ਕੀ ਦੇਖਣ ਨੂੰ ਆਏਗਾ ਇੱਥੇ ਦੁਬਈ ਸਿਟੀ ਦੇਖਣ ਨੂੰ ਮਿਲੇਗੀ ਤੁਹਾਨੂੰ ਲੰਡਨ ਬ੍ਰਿਜ ਬੁਰਜ ਖਲੀਫਾ ਅਲਫਾ ਟਾਵਰ ਮੰਦਿਰ ਵੀ ਦੇਖਣ ਨੂੰ ਮਿਲੇਗਾ ਤੁਹਾਨੂੰ ਤੇ ਕਈ ਚੀਜ਼ਾਂ ਦੇਖਣ ਨੂੰ ਮਿਲੂਗੀਆਂ ਜੋ ਲੋਕਾਂ ਦੇ ਲਈ ਆਕਰਸ਼ਣ ਦਾ ਕੇਂਦਰ ਬਣਨਗੇ ਖਾਣ-ਪੀਣ ਦੇ ਸਟਾਲਸ ਹੋਣਗੇ ਜਿਹੜਾ ਬੰਬੇ ਤੋਂ ਭੇਲਪੁਰੀ ਦਾ ਸਟਾਲਸ ਆਇਆ ਹੈ ਦਿੱਲੀ ਤੋਂ ਤੇ ਚਾਰ ਭੰਡਾਰ ਦਾ ਸਟਾਲ ਆਇਆ ਹੈ ਕਿ ਅਲੱਗ-ਅਲੱਗ ਚੀਜ਼ਾਂ ਉਹ ਇਕੱਠੀਆਂ ਕਰਕੇ ਰਾਜਪੁਰਾ ਵਾਸੀਆਂ ਵਾਸਤੇ ਇੱਥੇ ਚੰਡਾ ਗਰਾਊਂਡ ਦੇ ਵਿੱਚ ਲਿਆਏ ਆ। ਬੱਚਿਆਂ ਵਾਸਤੇ ਕੀ ਕੁਝ ਖਾ ਸੈਕਟੀਵਿਟੀ ਹੋਏਗੀ? ਬੱਚੇ ਵਾਸਤੇ ਬੱਚਿਆਂ ਦੇ ਝੂਲੇ ਨੇ ਸਰ ਸਰਕਲ ਦੇ ਵਿੱਚ ਉਹਨਾਂ ਨੂੰ ਕਈ ਚੀਜ਼ਾਂ ਇਲੈਕਟ੍ਰੋਨਿਕ ਜਿਹੜਾ ਡਾਇਨਾਸੌਰ ਨੇ ਜੋ ਪ੍ਰਜਾਤੀ ਖਤਮ ਹੋ ਚੁੱਕੇ ਹੋ ਇਲੈਕਟ੍ਰੋਨਿਕ ਨਾਲ ਉਹ ਡਾਇਨਾਸੌਰ ਇੱਥੇ ਦੇਖਣ ਨੂੰ ਮਿਲਣਗੇ। ਗੁਰੀਲਾ ਦੇਖਣ ਨੂੰ ਮਿਲੂਗਾ ਇਲੈਕਟ੍ਰੋਨਿਕ ਤੇ ਇਦਾਂ ਲੋਕਾਂ ਲਈ ਜਦੋਂ ਸਰਕਸਾਂ ਦੇ ਵਿੱਚ ਜਾਨਵਰ ਖਤਮ ਹੋ ਗਏ ਨੇ ਪਰ ਅਸੀਂ ਲੋਕਾਂ ਦੇ ਲਈ ਜਾਨਵਰ ਲੈ ਕੇ ਆਏ ਆ ਕਿ ਬੱਚਿਆਂ ਨੂੰ ਉਹਨਾਂ ਚੀਜ਼ਾਂ ਬਾਰੇ ਪਤਾ ਲੱਗੇ ਜੋ ਚੀਜ਼ਾਂ ਖਤਮ ਹੋ ਚੁੱਕੀਆਂ ਨੇ ਜਿਹਦਾ ਪੰਜਾਬ ਆਪਣੀ ਪੰਜ ਦਰਿਆਵਾਂ ਦੀ ਧਰਤੀ ਹੈ ਮੇਲਿਆਂ ਦੀ ਧਰਤੀ ਹੈ ਤੇ ਅਸੀਂ ਉਸ ਚੀਜ਼ ਨੂੰ ਜੀਵਿਤ ਰੱਖਣਾ ਚਾਹੁੰਦੇ ਆ ਤੇ ਲੋਕਾਂ ਨੂੰ ਵੀ ਇਹੀ ਆਸ ਕਰਾਂਗੇ ਕਿ ਆਪਣੇ ਬੱਚਿਆਂ ਨੂੰ ਲਿਆ ਕੇ ਇਸ ਚੀਜ਼ ਬਾਰੇ ਬੱਚਿਆਂ ਨੂੰ ਜਾਗਰੂਤੀ ਕਰਵਾਓ ਕਿੰਨੇ ਕਿੰਨੇ ਜਦੋਂ ਜੀਵੇਂ ਸਰਕਸਾਂ ਦਾ 트ੈਂਡ ਵੈਸੇ ਘਟਦਾ ਜਾ ਰਿਹਾ ਹੋਰ ਆ ਦੇਖਿਆ ਜਾਏਗਾ ਤਸਵੀਰ हां जी सर सर्कस ਦਾ ਟੈਂਟ ਕੱਟਦਾ ਜਾ ਰਿਹਾ ਤਾਂ ਹੀ ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗੇ ਕਿ ਵੱਤੋ ਵੱਤ ਆ ਕੇ ਇਸ ਦਾ ਆਨੰਦ ਮਾਣੋ ਬਹੁਤ ਹੀ ਸਰਕਸਾ ਖਤਮ ਹੋ ਗਈ ਹੈ ਕੋਈ ਬਰਾਊਂਡਡ ਅੱਗੇ ਜਿੱਦੇ ਹਜ਼ਾਰਾਂ ਦੀ ਗਿਣਤੀਆਂ ਸਰਕਸਾ ਹੋਣੀਆਂ ਸੀ ਉਹ ਸੌਆਂ ਦੀ ਗਿਣਤੀਆਂ ਚ ਰਹਿ ਗਈਆਂ ਬਹੁਤ ਘਟ ਗਿਆ ਹੈ ਟ੍ਰੈਂਟ ਤੇ ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਵੱਤੋ ਵੱਤ ਇਸ ਦਾ ਆਨੰਦ ਮਾਣੋ